ਪਿੰਡੋਂ।
ਮੇਰਾ ਆ ਦੌਰ ਹੈ। ਇਹਨੂੰ ਕਹੀਏ ਛੱਡ ਦੇ ਪਿਗਲ। ਕਿਉਂ ਛੱਡ ਦੇ? ਮੈਂ ਨਿਆਣੀ ਨਹੀਂ ਪਿਆ। ਮੈਨੂੰ ਦਿੱਤਾ, ਤੁਹਾਨੂੰ ਨਹੀਂ ਦਿੱਤਾ, ਮੈਨੂੰ ਦਿੱਤਾ। ਸਾਡਾ ਵੀ ਦਿਲ ਕਰਦਾ ਸਾਡੇ ਵਰਗੇ ਨੇ ਕਿਤੇ ਏਦਾਂ ਚਾਦਰ ਲਈ ਹੋਵੇ, ਏਦਾਂ ਆ ਕੇ ਚਾਹ ਨੂੰ ਉੱਠੋ, ਚਾਹ ਪੀ ਲਓ। ਉਹ ਤੁਹਾਡਾ ਤੋੜ ਨਾ ਜੋਣਿਆ, ਉੱਠ ਖੜ, ਚਾਹ ਪੀ ਲਾ।
ਨਹੀਂ, ਮੇਰੀ ਗੱਲ ਸੁਣੋ। ਨਹੀਂ, ਮੇਰੀ ਗੱਲ ਸੁਣੋ।
ਭਾਗੀ ਚੜੀ ਚਵਾਰੇ ਰਸੋਈ।
ਉਹ ਭੈਣ ਆਈ ਆ, ਚਾਰ ਪੈਸੇ ਲੈਣੇ ਵੀ ਆ ਉਹ ਤੋਂ ਜਾਂ ਨਹੀਂ ਲੈਣੇ? ਮੇਰੀ ਗੱਲ ਸੁਣ, ਤੇ ਮੈਂ ਕੰਮ ਚੱਕ ਦੇਣਾ, ਤੇਰੇ ਮੋਢੇ ਨਹੀਂ ਚੱਕ ਰੁਪਈਆ ਤੇਰਾ 50,000 ਕਿਤੇ ਨਹੀਂ ਗਿਆ, ਠੀਕ ਹੈ?
ਮੈਂ ਮੈਨੂੰ ਕੀ
ਤੈਨੂੰ ਤੇਰੀ ਕੁੜੀ ਨੇ ਦੇਣਾ।
ਨਹੀਂ, ਕਹਿੰਦੀ ਸੀਗੀ ਮਾਸੀ।
ਚੁੰਨੀ ਲੈ ਲੈ ਸਿਰ ਤੇ ਬਸ ਹੋਣਾ ਢਿੱਲੀ ਵੇ ਢਿੱਲੀ।
ਮੈਨੂੰ ਜਦੋਂ ਏਅਰਪੋਰਟ ਤੋਂ ਆਉਂਦੇ ਨਹੀਂ ਸੀ, ਇਹਨੂੰ ਪੁੱਛਦੀ ਸੀ ਹੁਣ ਤਾਂ ਨਹੀਂ ਕਰਜ਼ਾ, ਕਹਿੰਦੀ ਨਾ ਸਰ।
ਹਾਂ,
ਮੈਂ ਕਿਹਾ ਹੈਗੇ ਆ 20 25 ਕੁ ਹਜ਼ਾਰ।
ਉਹ ਕਰਜ਼ੇ ਕੁਰਜ਼ੇ ਨਾਟਕ ਮਤਲਬ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਭੈਣ
ਮੈਂ ਤਾਂ ਇੰਨਾ ਕੁ ਗਿਆ 20 25 ਕੁ।
ਹਟ ਜਾ, ਹਟ ਜਾ, ਮਖੌਲ ਕਰਨ।
ਮਾਸੀ, ਮੈਂ ਤਾਂ 20 25 ਕੁ ਗਿਆ ਸੀ।
ਤੇਰੀਆਂ ਪੱਟੀਆਂ ਆਈਆਂ ਗਿਣੀਆਂ ਹੀ ਲੈਣੀਆਂ, ਤੂੰ ਬਸ ਏਦਾਂ ਕਰਨਾ।
ਮਾਸੀ, 20 25 ਕੁ ਗਿਆ ਸੀ ਮੈਂ।
ਤੂੰ ਤਾਂ ਚੁੰਨੀ ਵੀ ਨਹੀਂ ਲੈ ਆਂਦੀ, ਤੈਂ ਏਦਾਂ ਕਰਨਾ, ਠੀਕ ਆ?
ਇੰਨਾ ਕੁ ਹੀ ਆ, ਇੰਨਾ ਕੁ ਹੀ ਆ, ਹੁਣ ਜ਼ਿਆਦਾ ਤਾਂ ਨਹੀਂ।
ਆਓ ਸਰ ਜਾਣਾ, ਸਰ ਜਾਣਾ।
ਸਰ ਜਾਣਾ, ਚੱਲ ਆ ਜਾ। ਤੈਂ ਬਸ ਏਦਾਂ ਨਾ ਏਦਾਂ ਮੇਰੀ ਗੱਲ ਸੁਣ ਲੈ,
ਪਹਿਲਾਂ ਆਹ ਚੱਕ ਲੈ, ਖਰਾਬ ਹੋ।
ਤੋ ਨਹੀਂ ਛੋਟਾ
ਐ ਕਰਨੀ ਆ ਤੇ ਬੋਲ ਐ ਕਰਨਾ, ਐ ਕਰਨਾ ਤੂੰ। ਚੱਲ ਇੱਥੇ ਵੀ ਆ ਜਾ।
ਕੀ ਹੋਇਆ? ਆਹ ਦੇਖ ਤਾਂ ਮੇਰਾ ਕੀ ਆਲਾ ਦੋ
ਉਹ
ਇਹ ਕਹਿੰਦਾ
ਕੰਮ।
ਚੁੱਪ ਹੋਈ ਲੈ ਜੇ ਰਾਣੋ ਚ ਰਵੇ ਗੱਲ, ਭੈਣ ਮੋਹਰੇ ਨਾ ਰਵੇ। ਬਾ ਉਹ
ਕਾਹਦੇ ਬੰਨਿਆ ਨੂੰ
ਉਹ ਨਹੀਂ ਯਾਰ, ਉਹ ਯਾਰ ਉਹਦਾ ਦੁਖਦਾ ਆ।
ਠੀਕ ਨਹੀਂ
ਦੁਖਦਾ ਆ ਉਹਦਾ ਐਵੇਂ।
ਵਾਹ, ਬੰਨਣੀ ਆਈ ਆ
ਉਹ ਹੀ ਆ, ਬਹਿ ਜਾ ਯਾਰ, ਬੰਨਣੀਆਂ ਹੀ ਆ। ਹੋਰ ਕਿੱਦਾਂ ਫੇਰ ਕਦੋਂ ਦਵਾਈ
ਰਾਣੋ, ਤੂੰ ਵੀ ਨੀ ਦਰਦ ਮੰਨਦੀ ਭੈਣ ਦਾ।
ਮੈਂ ਤਾਂ
ਲਿਆਉਣੀ ਆ?
ਉਹ ਮੰਗਣ ਵਾਲੇ ਤਾਂ ਨਹੀਂ ਆਏ ਮਾਸੀ ਪੈਸੇ
ਮੰਨਦੀ ਆ।
ਕਿਹੜਾ?
ਜਿਹੜੇ ਦੇਣਾ ਕਰਜ਼ਾ ਆਪਾਂ?
ਆਇਆ ਮੇਰਾ ਕਰਜ਼ਾ ਕਿਹਦਾ ਦੇਣਾ?
ਸਾਲਿਆ ਪੈਸੇ ਹੋਰ ਕਿਆ, ਹੁਣ ਦਵਾ ਕਿੱਥੋਂ ਚੱਲਦੀ?
ਦਵਾ ਰੋਪੜ ਤੋਂ
ਲਿਆਓ, ਕਿੰਨੇ ਚਿਰ ਦੀ ਲਿਆਂਦੀ ਹੈ?
ਮਹੀਨੇ ਦੀ।
ਕਿੰਨੀ ਕੁ ਰਹਿੰਦੀ?
ਮੇਰੀ ਗੱਲ ਸੁਣ ਲਾ, 60-70 ਹਜ਼ਾਰ ਰੁਪਈਆ ਟਿਕਟ ਦਾ ਲਾ ਕੇ ਤੁਹਾਡੀਆਂ ਸੜੀਆਂ ਹੀ ਬੂਥੀਆਂ ਪੱਟੀਆਂ ਵਾਲੀ ਦੇਖਣ ਨਹੀਂ ਆਈ ਉਹ। ਜਦੋਂ ਵੇਖ ਲਓ ਭੈ ਜੋ ਮਰੀਜ਼ ਮੱਥੇ ਲੱਗਦੇ ਆ। ਐਸੀ ਕਿਹੜੀ ਤੁਹਾਡੀ ਚੂੜ ਆ, ਜਦੋਂ ਜਵਾਈ ਆ ਜਾਵੇ ਉਹਦੇ ਬਾਰੇ ਐ ਮੇਰਾ ਇਹ ਮੇਰਾ ਲੱਕ ਹੈ। ਹੁਣ ਧੀ ਆਈ, ਧੀ ਆ, ਧੀ ਵਾਰ ਨੂੰ ਪਤਾ ਡਰਾਮੇ ਥੋੜੇ ਜਾਏ ਆ, ਬਸ ਇੱਥੇ ਕ ਪੱਟੀਆਂ ਜਿਹੀਆਂ ਬੰਨ ਲਈਆਂ, ਪਤਾ ਧੀ ਕਿਨੇ ਕਿੰਨੇ ਕ ਦੇ ਕੇ ਜਾਣੇ ਆ, 50 50 ਬਸ ਠੀਕ ਆ, 50
ਧੀ ਕਿੱਥੋਂ ਦੇਵੇ ਐਵੇਂ ਹਰਾਮ ਦੇ।
ਧੀ ਤੇ ਜਦ ਮੰਗੇ ਉਹ ਖੜੀ ਜੇ ਅਸੀਂ ਕੁਛ ਮੰਗੇ ਆ ਵੀ
ਦੇਤਾ ਬਸ ਠੀਕ ਆ, ਹਨਾ?
ਆ
ਸਾਡੀ ਵੀ
ਅਸੀਂ ਕਾਹਦੇ ਮੰਗੇ ਆ?
ਮੰਗਣੇ ਥੋੜੀ ਆ, ਸਾਡੀ
ਅਸੀਂ ਮੰਗ।
ਆਸ ਤਾਂ ਹੋਣੇ ਆ,
ਧੀ ਆ, ਸਾਨੂੰ ਦੇਵੇ, ਅਸੀਂ ਇਲਾਜ ਨਹੀਂ ਕਰਾਉਣਾ।
ਐਕਟ ਹੀ ਨਹੀਂ ਦੇ ਕੇ ਜਾਣੇ ਕੁਛ।
ਬਾਵਾ ਹੋਰ ਕੋਈ ਦਵਾ
ਨਹੀਂ, ਅਸੀਂ ਕੁੜੀਆਂ ਨੂੰ ਦੇਈਦਾ, ਲਈਦਾ ਨਹੀਂ ਕੁੜੀਆਂ ਤੋਂ।
ਹਾਂ
ਕੋਈ ਗੱਲ ਨਹੀਂ ਆ, ਜਿੰਨੇ ਉਹਨੇ ਦੇਤੇ ਆ, ਸਾਨੂੰ ਸਾਲਾ ਕੋਈ ਅੰਤ ਨਹੀਂ ਹੈਗਾ। ਜਿੰਨੇ ਸਾਡੀ ਧੀ ਨੇ ਸਾਨੂੰ ਦੇਤੇ ਆ, ਉਹੀ ਤਾਂ ਗੱਲ ਆ। ਕਰਜ਼ਾ ਲਾਉਣੇ ਤੇ ਆ ਜੀ, ਅਸੀਂ ਤਾਂ ਸਾਡੀ ਜ਼ਮੀਨ ਵੇਚ ਕੇ ਨਾ ਦੇਵਾਂਗੇ।
ਸੱਤ ਲਿੱਤੜੇ ਨਹੀਂ।
ਜ਼ਮੀਨ ਦੇ ਕੇ ਵੀ ਨਹੀਂ ਪੂਰੇ ਹੋਣੇ। ਧੰਨ ਦਾ ਸਵਰਗ ਦਾ ਦੇਵਤਾ ਮਿਲਿਆ ਤੁਹਾਨੂੰ ਤੁਹਾਡਾ ਜਵਾਈ।
ਸਹੀ ਗੱਲ ਹੈ ਤਾਂ।
ਹਾਂ, ਮੇਰਾ ਜਵਾਈ ਬਹੁਤ ਚੰਗਾ ਹੈ ਬਈ।
ਹਾਂ, ਉਹੀ ਤਾਂ ਗੱਲ ਆ, ਲੱਖ ਪੱਕਾ ਆ।
ਆ ਕਰਦਾ ਕੀ?
ਅਗਲੀ ਵਾਰ ਹੋਰ ਕਹਦੇ ਦੋ ਚਾਰ ਗੱਲਾਂ, ਕੁੜੀ ਗੜੀ ਆ, ਜਵਾਈ ਬਹੁਤ ਚੰਗਾ ਕੋਈ ਹੋਰ
ਨਾ ਚੰਗਾ ਹੀ ਆ ਜਵਾਈ।
ਨਹੀਂ, ਉਹ ਤਾਂ ਚੰਗੇ ਤਾਂ ਚੰਗੇ।
ਜਾਂ ਹੋਰ ਕਹਿ ਲੈ ਵੀ ਚੱਕ 10 ਹੋਰ ਪਾਤਾ।
ਆ ਮੈਂ ਕੀ ਇਹਨੂੰ ਨਕਲੀ ਜਿਹਾ ਇਹਨੂੰ ਲੈ ਆਈਦਾ ਆ।
ਦੋ ਜੇ ਦੋ ਦੋ ਗੱਲਾਂ ਹੋਰ ਕਹਿਤੀਆਂ ਨਾ,
ਹਮ।
ਨਾ, ਸਾਡਾ ਕੋੜ ਨਹੀਂ।
ਆਪਾਂ ਉਹ ਹੱਟੀ ਵਾਲੀ ਦਾ 5000 ਦੇ ਦੇਣਾ।
ਹੁਣ ਇਹਦੀ ਸੰਦੀਪ ਸੁਣ ਲਾ।
ਮੇਰੇ ਸਾਡੇ ਤਾਂ ਕੋੜਮ ਵੀ ਬਹੁਤ ਚੰਗਾ ਆ।
ਮੇਰੀ ਗੱਲ ਸੁਣ ਲੈ ਪਹਿਲਾਂ, ਮੇਰੀ ਗੱਲ, ਮੈਨੂੰ ਆਉਂਦਾ ਸਾਲਾ ਰੋਣਾ। ਤੀਜਾ ਚੌਥਾ ਗੇੜਾ ਆ ਭੈਣ ਦਾ, ਪੰਜਵੇਂ ਗੇੜੇ ਆ, ਪਹਿਲੇ ਗੇੜੇ ਆ ਕੇ ਲੋਕਾਂ ਦੀਆਂ ਭੈਣਾਂ ਆਪਣੇ ਭਰਾ ਵਿਆਹ ਜਾਂਦੀਆਂ ਆ। ਇਹਦਾ ਚੌਥਾ ਪੰਜਵਾਂ ਗੇੜਾ ਨੂੰ ਸੰਗ ਨਹੀਂ ਆਉਂਦੀ।
ਵਿਆਹ ਕੇ ਜਾ।
ਵਿਆਹ ਕੇ ਜਾ।
ਇਹਨਾਂ ਨੂੰ ਸਾਲੀ ਕੋਈ ਟੈਨਸ਼ਨ ਹੀ ਨਹੀਂ।
ਟੈਨਸ਼ਨ ਹੈ ਨਹੀਂ।
ਵੇ ਗੋਪੀ।
ਤਾਂ ਮੋਹਰੇ ਚੜਦਾ ਸਿਆਲ ਆ ਸਾਲਾ, ਸਾਡਾ ਵੀ ਬੂਥਾ ਕੋਈ ਛਾਣਨੀ ਚ ਦੇਖ ਲਵੇ, ਸਾਡੀ ਉਹ ਵੀ ਜ਼ਿੰਦਗੀ ਰਹੂਗੀ, ਸਾਡਾ ਵੀ ਦਿਲ ਕਰੇ ਜਾਨ ਉੱਠੋ
ਕਰਵਾ ਚੌਥ ਆ
ਉਹ ਪਾਪੀਆ ਹਟ ਜਾ।
ਚਾਹ ਦਾ ਗਲਾਸ ਨਾ। ਤੁਹਾਡੀ ਦਾ ਆਹ ਗੱਲ ਆ, ਉਹ 100 ਸਾਲ ਉਮਰ ਮੈਂ ਕਿੰਨੀ ਉਮਰ ਹੋ ਗਈ?
75 ਦਾ ਹੋ ਗਿਆ।
75
ਆਹੋ, ਕਿ ਕਿੰਨੇ ਸਾਲ ਹੋ ਗਏ ਵਿਆਹ ਕਰਾਏ ਨੂੰ?
ਹੁਣ ਕੀ ਹੁੰਦਾ ਨਾਲੇ ਮਾਸੜ ਜੀ ਕਹਿ।
ਪਿਆ।
ਆ 50 ਸਾਲਾਂ ਚ ਆ ਲੱਤਾਂ ਹੀ ਖਾਧੀਆਂ ਲੱਗਦੀਆਂ। ਉੱਠ ਖੜ ਨਾ ਜੋਣ ਆ, ਸੂਰਜ ਚੜਿਆ ਆ। ਉਹ ਨਾ ਖੋਲ ਲੈ ਤੂੰ ਫਾਟੇ ਹੱਥ ਸਭ ਕਰ ਲੈ।
ਉਹ ਪਾਪੀਆ ਵੇ।
ਤੂੰ ਤਾਂ 25 ਜੋਗੀ ਵੀ ਨਹੀਂ ਰਹਿ ਗਿਆ, ਤੈਨੂੰ 25 ਵੀ ਨਹੀਂ ਮਿਲਣਾ। ਜੇ ਹਿਸਾਬ ਨਾਲ ਬਾਹਰ ਲਈਆਂ ਪੱਟੀਆਂ ਖੋਲ ਲਈਆਂ। ਨਹੀਂ ਤਾਂ ਮੈਂ ਤਾਂ 50 ਦਾ ਪੱਕਾ ਕੀਤਾ ਸੀ।
ਰਾਮ ਦਿਆ ਕੁੱਤਿਆ।
ਮੈਂ ਬਹੁਤ ਪੰਪ ਚਾੜੇ ਜਦੋਂ ਨਾ ਆਈ ਸੀ ਭੈਣ ਬਾਹਰੋਂ, ਮੈਂ ਕਿਹਾ ਮਾਸੀ ਦਾ
ਨਹੀਂ, ਉਦਣ ਕਿੱਥੇ ਗਈ ਸੀ ਸ਼ਾਪਿੰਗ ਕਰਨ?
ਹੁਣ ਕਰ ਗੱਲ, ਹੁਣ ਕਰ ਗੱਲ।
ਹੁਣ ਆਈ ਭੈਣ, ਹੁਣ ਗੱਲ ਕਰ।
ਉਹ ਨਹੀਂ ਨਹੀਂ, ਮੈਂ
ਨਹੀਂ ਨਹੀਂ, ਝੂਠ ਨਹੀਂ ਬੋਲਦੀ।
ਨਹੀਂ
ਮਰਗ ਦੇ ਭੋਗ ਤੇ ਗਏ, ਕਿੱਥੇ ਗਏ ਸੀ? ਦਾਗਾ ਤੇ ਗਏ ਸੀ। ਝੂਠ ਨਹੀਂ ਬੋਲ।
ਮੈਂ ਦਾਗਾ ਤੇ ਗਈ ਸੀ, ਜਾਣਾ ਸੀ ਅਸੀਂ।
ਦਾਗਾ ਤੇ ਗਈ ਆ।
ਹੈ,
ਤੂੰ ਕਹਿੰਦਾ ਸੀ,
ਹਾਂ, ਉਹ ਮੁੰਡਾ
ਆ ਵੀ ਝੂਠ ਬੋਲਦਾ, ਨਾਲੇ ਰਲ ਜਾਂਦਾ ਹੈ ਭੈਣ, ਆ ਵੀ ਨਾਲੇ ਰਲ ਜਾਂਦਾ
ਲੇਟ ਹੋ ਗਏ।
ਸਾਲਾ ਮੈਂ
ਨਹੀਂ, ਉਹ ਕਹਿੰਦੇ ਆ ਨਾ ਦਾਗ ਬਾਅਦ ਚ ਦਿੰਦੇ, ਪਹਿਲਾਂ ਤੁਸੀਂ ਸ਼ਾਪਿੰਗ ਮਾਲ ਚ ਕਰਿਓ।
ਹੈ।
ਉਹ ਕਹਿੰਦੇ ਚੱਲ ਆਪਾਂ ਵੀ ਉੱਥੇ ਮਾਲ 'ਚ ਜਾ ਆਉਂਦੇ ਆ ਨਾ।
ਕਿਆ ਗਈਆਂ ਦਾਗਾਂ ਤੇ ਚੱਲ ਹਾਂ, ਦਾਗਾਂ ਦੇ ਤਾਂ ਝੂਠ ਸੀ।
ਗਈਆਂ ਗਏ ਨਹੀਂ ਅਸੀਂ ਦਾਗਾ ਤੇ। ਨਹੀਂ ਜਾਣਾ ਸੀ।
ਹੈ ਮੂੰਹ ਹੀ ਭੰਨ ਦਿੱਤਾ।
ਹਾਂ, ਫੇ ਮੂਡ ਚੇਂਜ ਹੋ ਗਿਆ, ਸਵਿੰਗ ਹੋ ਗਿਆ।
ਹਾਂ, ਉਹ ਭਾਜੀ ਤਾਂ ਦੋ ਚੱਲ ਗਿਆ।
ਲੱਗੀ ਭਾਜੀ।
ਵੱਜ ਗਿਆ, ਵੱਜ ਗਿਆ।
ਮੈਂ ਜਾਣ ਕੇ ਨਹੀਂ ਆਇਆ।
ਤਾਂ ਮੈਂ ਤਾਂ ਉਹ ਮੈਂ ਕਿਹੜਾ ਕੁਛ ਲਿਆ?
ਹੂੰ
ਮੈਂ ਨੀ ਲਿਆ ਕੁਛ।
ਘੁੰਮਣ ਗਈ,
ਉਹ ਦੇ ਕਾ
ਲੈ ਕੇ ਆਈ ਆ,
ਘੁੰਮਣ।
ਨਹੀਂ, ਉਹ ਗੀਠੀਆਂ ਦੋ
ਤੈਨੂੰ ਲਿਜਾਣ ਦਾ ਤਾਂ ਫਾਇਦਾ ਕੋਈ ਨਹੀਂ
ਗੀਠੀਆਂ ਲੈ ਕੇ ਆਈ ਆ,
ਦੋ।
ਉਹਦੇ ਕਹਿ।
ਸਾਡੇ ਵੀ ਭਾਂਡੇ ਲੈ ਕੇ ਆਈ ਆ ਇੱਕ ਦਿਨ ਤੂੰ
ਆਹੋ,
ਪਲਾਸਟਿਕ ਦੇ, ਸਾਡੇ ਘਰੇ ਲੈ ਕੇ ਆਈ ਆ ਇੱਕ ਦਿਨ ਪਲਾਸਟਿਕ ਦੇ ਭਾਂਡੇ, ਕੌਲੀਆਂ, ਗਲਾਸ, ਡੱਬੇ, ਰੋਟੀਆਂ ਵਾਲੇ
ਖਾਣੀਆਂ ਜੀਆਂ ਕੁੜੀਆਂ ਭਾਜੀ
ਸੈੱਟ ਸੀ।
ਉਹ ਤਾਂ
ਇੱਕ ਡਿਨਰ ਸੈੱਟ
ਨਾ ਹੋ
ਆ ਨਹੀਂ ਤੇ
ਨਹੀਂ, ਉਹ ਸੈੱਟ ਕਿਹੜਾ ਸੀ?
ਸੈੱਟ ਦੱਸ ਕਿਹੜਾ ਸੀ?
ਸੈੱਟ ਥੋੜੀ।
ਸੋਨੇ ਦਾ।
ਮੈਂ ਤੁਹਾਨੂੰ ਮੇਰੇ ਪੇੜ ਬਣਾਇਆ।
ਸਹਿ।
ਵਾਹ, ਫੇਰ ਨਹੀਂ ਬਣਾਇਆ।
ਨਹੀਂ, ਉਹ ਸਿੱਟੇ ਸੀ ਤਿੰਨਾਂ ਤਿੰਨਾਂ ਡੋਂਗੇ ਵਾਲਾ।
ਅੱਛਾ, ਇੱਕ ਤਾਂ ਟੁੱਟ ਗਿਆ ਉੱਥੇ ਹੀ।
ਉਹ ਠੀਕ ਆ, ਸ਼ੁਕਰ ਗੱਲ ਬਦਲ ਗਈ।
ਇੱਕ ਉੱਥੇ ਟੁੱਟ ਗਿਆ।
ਟੁੱਟ ਗਿਆ।
ਗੱਲ ਬਦਲਦੀ
ਅੱਛਾ, ਉਹ ਸ਼ਹੀਦਾਂ ਤੋਂ ਲਿਆਇਆ ਸੀ ਇੱਦਣ।
ਆਹੋ, ਹਾਂ, ਉਹ ਜਿਹੜੇ ਲਏ ਸੀਗੇ ਜਿਹੜੇ
ਮੈਨੂੰ ਕਹਿੰਦੀ ਮੈਂ ਸੋਹਣਾ।
ਨਹੀਂ ਮਾਸੀ, ਮਾਸੀ ਤੇਰਾ ਝੂਠ ਬੋਲਣਾ ਬੋਲਣਾ, ਇਹ ਗੱਲ ਤੇਰੇ ਨਾਲੇ ਝੂਠ ਬੋਲਦਾ।
ਉਹ ਦੇਖ ਹੰਗਾਰਾ ਸ਼ਹੀਦਾਂ ਤੋਂ ਲਿਆਏ ਸੀ ਜਿਹੜੇ। ਉਹਦਾ ਗਰੀਬ ਵੀ ਝੂਠ ਬੋਲਣ ਆਇਆ।
ਇਹਨੂੰ ਕੀ ਰੋਟੀ ਨਹੀਂ ਮਿਲਦੀ ਬਾਅਦ ਚ?
ਏਦਾਂ ਪਤਾ ਕੀ ਹੋ ਲਿਆਂਦੇ, ਕਹਿੰਦੀ ਸੋਹਣੇ ਬਹੁਤ। ਮੈਂ ਕਿਹਾ ਰਾਮ ਤੈਨੂੰ ਵੀ ਲਿਆ ਦੂੰਗੀ ਮੈਂ। ਉਹ ਤਿੰਨ ਚਾਰ ਸੀ ਡੋਂਗੇ ਨਿੱਕੇ ਏਡੇ ਏਡੇ, ਉਹ ਇੱਕ ਟੁੱਟ ਗਿਆ, ਟੁੱਟ ਗਿਆ ਇਹ।
ਚਾਰ ਨੇ ਚੀਜ਼ਾਂ ਕਿੰਨੀਆਂ ਹੀ ਸੀ, ਸੈੱਟ ਵੀ ਸੀ ਇੱਕ।
ਹਾਏ ਨੀ ਤਾਂ ਸੈੱਟ ਸੀ।
ਡੋਂਗੇ ਸੀ ਪਲਾਸਟਿਕ ਦੇ।
ਨਹੀਂ, ਇੱਕ ਇੱਕ ਸੈੱਟ, ਡਿਨਰ
ਨਹੀਂ, ਸੈੱਟ ਕਿਹੜਾ ਸੀ ਸੈੱਟ?
ਉਹ ਆ ਡੌਗ ਸੀਗਾ ਇੱਥੇ
ਸੈੱਟ।
ਅੱਛਾ, ਉਹ ਨਹੀਂ, ਉਹ ਸੈੱਟ ਕਿਤੇ ਪੈਰਾਂ ਚੋਂ ਨਾ ਨਿਕਲ ਜੀ।
ਪਿਆ।
ਦੂਜਾ ਸੈੱਟ ਕਹਿ, ਡਿਨਰ ਸੈੱਟ ਕਹਿੰਦਾ ਮੈਂ। ਉਹ ਸੈੱਟ ਨਹੀਂ ਕਹਿੰਦਾ।
ਹਾਏ, ਉਹ ਕਦ ਲਿਆ?
ਹੋਰ ਪੈਰਾਂ ਚ ਨਿਕਲ ਜੇ ਸੈੱਟ ਕੋਈ ਹੋਰ ਹੀ ਸੈੱਟ, ਹੋਰ ਹੀ ਸੈੱਟ ਸਮਝ ਬੈਠੀ ਐ।
ਉਹ ਕਿਤੇ ਉੱਥੇ ਦੁਕਾਨਾਂ ਤੇ ਮੈਂ ਤੈਨੂੰ
ਉਹ ਦੂਜਾ ਸੈੱਟ,
ਕਿਹੜਾ ਸੈੱਟ ਮਾਸੜ, ਕਿਹੜਾ ਸੈੱਟ?
ਉਹ ਦੂਜਾ।
ਮੈਨੂੰ
ਇਹਦੀ ਭੈਣ ਚੋਦ ਤੁਹਾਨੂੰ ਕੱਢੋ ਮਾਰੇ ਨਹੀਂ ਛਿੱਤਰ ਪਵਾਉਣੇ ਵਾਲੇ ਸਾਡੇ। ਆਪਦਾ ਇਹਦੀ ਗਾੜੀਆਂ ਜੁੱਤੀਆਂ ਸਾਡੇ ਵੀ ਪਵਾਉਣੀਆਂ ਦਾ। ਉਹ ਸੈੱਟ ਦੂਜਾ ਸੈੱਟ।
ਗੋਪੀ, ਮੈਂ ਤੇਰੀ ਜੁੱਤੀ ਲਾ ਲੈਣੀ ਆ।
ਉਹੀ
ਓਏ, ਕੁੱਤੇ ਵਾਲੀ ਜ਼ਬਾਨ ਕੁਤਰ ਕੁਤਰ ਕਰਦਾ।
ਨਹੀਂ ਰਾਣੋ, ਇਹਨਾਂ ਨੂੰ ਨਾ ਲਿਆਇਆ ਕਰ ਜੈਂਟਸਾਂ ਨੇ।
ਜਿਹੜਾ ਤੂੰ ਕਹਿੰਦੀ ਗੋਪੀ, ਜਿਹੜਾ ਤੂੰ ਕਹਿੰਦੀ ਗੋਪੀ ਦੀ ਵਹੁਟੀ ਨੂੰ ਪਾਉਣਾ
ਲਿਆ।
ਉਹ ਬਣਦਾ
ਹੈ।
ਨਹੀਂ, ਉਹ ਸੈੱਟ ਲਿਆਈ ਸੀ
ਉਹ ਪਾਉਣਾ ਹੀ ਆ ਭੈਣ ਨੇ, ਪਾਉਣਾ ਹੀ ਆ।
ਇਹ ਬਣਦਾ ਆ ਹਜੇ।
ਬਾਹਰ।
ਬਣਦਾ ਬਣਦਾ।
ਤੁਹਾਡਾ ਤਾਂ ਉਹ ਹਿਸਾਬ ਆ, ਜਿੰਨੇ ਤੱਕ ਘਰ ਵਾਲੀ ਨਹੀਂ ਬਣਦੀ ਓਨੇ ਚਿਰ ਸੈੱਟ ਨਹੀਂ ਬਣਾਉਣਾ। ਸਾਡੀ ਟੁੰਬ ਟਾਈ ਤਾਂ ਲੈ ਕੇ ਮਾੜੀ ਇਹਦਾ ਦਿਲ ਨੂੰ ਹੌਸਲਾ ਜਿਹਾ।
ਨਾ ਆਉਂਗੀ ਜਿੰਨੇ ਜੋਗੀ ਹੈਗੀ ਆ।
ਤੁਸੀਂ ਵਿਆਹ ਤਾਂ ਕਰਾਓ, ਵਿਆਹ ਕਰਾਓ।
ਤੂੰ ਵਿਆਹ ਕਰਾ ਕੋ ਮੁੰਦੀ ਪਾਉਂਗੀ ਕੁਛ ਪਾਉਂਗੀ।
ਨਾ ਟੁੰਬਟਾਈ ਹੁਣ ਕੱਟੀਆਂ ਦੇ ਪਾਉਣੀ ਆ।
ਉਹ ਤੇ ਜਨਾਨੀ ਵੀ ਤੁਸੀਂ ਲੱਭ ਕੇ ਦੇਣੀ ਆ, ਤੁਹਾਨੂੰ ਸ਼ਰਮ ਨਹੀਂ? ਭੈਣ ਦਾ ਚੌਥਾ ਗੇੜਾ ਆ, ਪੰਜਵਾਂ ਮੇਰਾ।
ਲੈ,
ਮੈਨੂੰ ਨਹੀਂ ਪਤਾ, ਮੇਰੇ ਹੱਥ ਪੀਲੇ ਐਤਕੀ ਕਰਕੇ ਜਾਓ, ਨਹੀਂ ਤਾਂ ਮੈਂ ਕੋਈ ਚੰਦ ਚਾੜ ਦੇਣਾ ਫੇਰ ਆ ਮੈਨੂੰ ਗਿਓ ਅੱਗੇ ਹੋਰੇ ਕੋਈ ਕੰਮ ਹੋਵੇ।
ਲੈ ਆ ਨਾ ਭਰਾਵਾ।
ਨਹੀਂ ਫੇਰ ਭਰਾਵਾ ਭਰੂਵੇ ਦੀ ਕਿਹੜੀ ਗੱਲ ਆ, ਫੇਰ ਮੇਰਾ ਕਰੋ ਐਤਕੀ।
ਤੇਰਾ ਹੋ ਜਾਣਾ ਆ, 2 ਮਹੀਨਿਆਂ ਤੇ ਹੋ ਜਾਣਾ ਹੁਣ ਤੇਰਾ।
ਬਸ ਕਰ ਦੇਣਾ ਤੇਰਾ।
ਚਲੋ ਲੈ।
ਮੈਂ ਕਹਿੰਦਾ ਸਾਡੇ ਪਿੰਡ ਵਾਲੇ ਪੰਡਤ ਨਾਲ ਰਹਿੰਦੀ ਆ ਤੂੰ, ਮੈਨੂੰ ਕੁੜੀ ਕੋਈ ਦੇਖ ਕੇ ਰਾਜੀ ਨਹੀਂ। ਪਹਿਲਾਂ ਮੇਰਾ ਗੋਹੇ ਕੂੜੇ ਤੋਂ ਖਹਿੜਾ ਛੁਡਾ।
ਹਾਂ, ਉਹ ਕਾਤੋਂ ਕਰਦਾ ਆ?
ਓਏ, ਉਹਦਾ ਮਸੀ ਰੱਬ ਨੇ ਦਿੱਤਾ ਆ।
ਉਹ ਸਾਲਾ ਮੈਨੂੰ ਦਿੱਤਾ, ਤੁਹਾਨੂੰ ਨਹੀਂ ਦਿੱਤਾ, ਮੈਨੂੰ ਦਿੱਤਾ। ਸਾਡਾ ਵੀ ਦਿਲ ਕਰਦਾ ਸਾਡੇ ਵਰਗੇ ਨੇ ਕਿਤੇ ਏਦਾਂ ਚਾਦਰ ਲਈ ਹੋਵੇ, ਏਦਾਂ ਆ ਕੇ ਚਾਹ ਨੂੰ ਉੱਠੋ, ਚਾਹ ਪੀ ਲੋ। ਉਹ ਤੁਹਾਡਾ ਤੋੜ ਨਾ ਜੋਣਿਆ, ਉੱਠ ਖੜ, ਚਾਹ ਪੀ ਲਾ।
ਓਏ, ਤੋੜ ਨਾ ਦੇਈ ਅੱਖ ਪੈਣਾ।
ਉਹ ਕਿਤੇ ਕੱਚ ਦੀ ਬਣੀ ਆ। ਉਹ ਤੈਨੂੰ ਪਤਾ ਸਟਰੋਕ ਪਿੰਡ ਚੋਂ ਆਈ
ਆਹੋ, ਤੂੰ ਧੱਕਾ ਦਿੱਤਾ ਮਾਰਿਆ, ਡੈਗ ਸਕਦੀ ਉਹ ਉਧਰ ਨੂੰ।
ਪਤਾ ਹੈਗਾ ਤੁਹਾਨੂੰ ਕਿਹੜੇ ਪਿੰਡੋਂ ਆਈ ਆ?
ਆ, ਸਟਰੋਂਗ ਪਿੰਡ ਚੋਂ ਆਈ ਆ ਉਹ।
ਅਗਲਿਆਂ ਦੇ ਬੂਰੀਆਂ ਮੱਝਾਂ ਸੀ ਅਗਲੇ।
ਹਾਂ, ਤੇਰਾ ਜਵਾਨ
ਹੈਗੀ ਸੀ।
ਹੈਗੀਆਂ ਸੀ, ਹੈਗੀਆਂ ਸੀ।
ਕਿੱਥੇ? ਉਹ ਸਾਲੇ ਵੇਚ ਕੇ ਖਾ ਗਏ।
ਪਾਪੇ ਬੂਰੀ ਮੱਝ ਲੈ।
ਉਹ ਵੇਚ ਕੇ ਖਾ ਗਏ, ਖਾ ਗਏ, ਉਹ ਵੇਚ ਕੇ ਖਾ ਗਏ ਕਾਦੀ।
ਉਹ ਵੀ ਮਰ ਗਏ, ਉਹ ਵੀ ਚਲ ਗਈ ਮੱਝ ਨਾਲ।
ਉਹ ਬੂਰੀ ਵਾਲੀ ਕਾਦੀ ਵੇਚੀ ਉਹ ਆ।
ਸੱਚੀ ਬੂਰੀ ਮੱਝ ਸੀਗੀ ਸਾਡੇ।
ਉਹ ਲਵੇ ਦੀ ਸੀ।
ਸੀਗੀ, ਮੈਨੂੰ ਪਤਾ।
ਉਹਦਾ ਕਾਦੀ ਵੇਚ ਕੇ ਖਾਧੀ ਆ।
ਪੁੱਛ ਤਾਂ ਰਾਣੋ ਲੈ, ਜਿਆਦਾ ਪਾਪਾ ਮੁੱਕ ਗਿਆ।
ਨਹੀਂ, ਮੈਂ ਕਾਲੀ ਕਾਲੀਆਂ ਦੋ ਝੋਟੀਆਂ ਮੈਂ ਦੇਖੀਆਂ ਤਾਏ ਦੇ।
ਹਾਂ, ਤੇ ਕਾਲੀ ਤਾਂ ਪਾਪੇ ਰੱਖਦਾ ਸੀ।
ਹਾਂ, ਗੱਲ ਇਹ ਉਹ ਕਹਿ ਦਿੰਦੀ ਮੈਂ ਨਿਆਣੀ ਸੀ ਜਦੋਂ ਮਹਿੰਦਰ ਦੇ ਲੜ ਲੱਗੀ ਆ, ਹੁਣ ਪਤਾ ਨਹੀਂ ਕਿਹੜੀ ਉਮਰ ਚ ਕਾਲੀਆਂ ਝੋਟੀਆਂ ਦੇ।
ਮੈਂ ਕਿਉਂ, ਤਾਏ ਨੇ ਵਿਆਹਿਆ, ਮੈਨੂੰ ਪਤਾ ਹੀ ਆ ਤਾਏ ਦਾ।
ਤੇ ਪਾਪੇ ਨੇ ਤਾਂ ਵਿਆਹੀ ਆ।
ਲੈ, ਮੈਨੂੰ ਕਿਉਂ ਨਹੀਂ ਸੁਰਤ ਹੈਗੀ?
ਤੇ ਫੇਰ ਉਹ ਝੋਟੀ ਕਿਹਨੇ ਵੇਚਤੀ?
ਉਹ ਪਾਪੇ ਵੇਚ ਗਿਆ ਸੀ।
ਅੱਛਾ, ਚੱਲ ਵਧੀਆ, ਬਾਅਦ ਚ ਵੀ ਸਾਡੇ ਵੰਡੇ ਹੀ ਪੈਣੇ ਸੀ।
ਭਾਪੇ ਦੀ ਤਿਆਰੀ ਸੀਗੀ ਤਾਂ ਕਰਕੇ।
ਤੇ ਇੰਨੇ ਕੁ ਟੋਟੇ ਨੂੰ, ਇੰਨੇ ਕੁ ਨੂੰ 15 20 ਭੈਣਾਂ ਉੱਥੇ ਕਚਹਿਰੀਆਂ 'ਚ ਜਾ ਕੇ ਖੜੀਆਂ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਸਹੀ ਗੱਲ ਵਾ, ਸਹੀ ਗੱਲ ਵਾ, ਆਹ ਗੱਲ ਆਹ ਗੱਲ ਸੱਚੀ ਸੀ, ਆਹ ਗੋਪੀ ਦੀ ਗੱਲ ਸੱਚੀ ਹੈ।
ਇੰਨਾ ਕੁ ਟੋਟਾ 10 ਮਾਰ ਲਿਆ ਸੀ, ਕਿੰਨਾ ਸੀ ਉਹ, ਕਿੰਨਾ 10 ਮਾਰ ਲਿਆ ਸੀ। ਆ ਗੁੱਡੀ ਆਹ ਆਪਣੇ ਜਿੱਤੋਂ ਦਾਨੀ ਸਾਨੀ ਬਣਦੀ ਆ ਇਹ, ਦੇਖੀ ਪਤਾ ਕਿੱਦਾਂ ਆਈ ਤੇ ਉੱਥੇ ਐਨਕਾਂ ਊਣਕਾਂ ਲਾਈਆਂ। ਸ਼ਰਮ ਕਰ, ਕੈਨੇਡਾ ਇੰਗਲੈਂਡ ਪੈਂਦੀ ਤੈਨੂੰ ਐ ਆਈ ਮਾਸੀ ਆ ਲੈ ਕੇ।
ਕੈਨੇਡਾ ਇੰਗਲੈਂਡ ਪੈਂਦੀ ਆ।
ਇਹ ਐਨੇ ਆ ਦੇ ਐਨਕਾਂ ਕਿਤੇ ਤੇਰੀਆਂ, ਤੈਨੂੰ ਦਿਖਾਉਣਾ ਤੈਨੂੰ ਸਾਰਾ ਸਿਸਟਮ ਜਿਹਾ ਕਰਕੇ। ਸ਼ਾਹਰੁਖ ਖਾਨ ਉੱਥੇ ਸਾਨੂੰ ਵੀ ਉਹ ਕਹਿੰਦੇ ਸੀ, ਐ ਹੀ ਦੇਖੀਏ ਭੈਣ ਚੋ ਇੰਨੀ ਕਚਹਿਰੀਆਂ ਚ ਰਸ਼ ਇਹਨਾਂ ਦਾ ਨਹੀਂ ਜਿੰਨਾ ਸਾਡੇ ਟੱਬਰ ਦਾ ਆ। ਇਹ ਐ ਆਈ ਇਹ ਗੁੱਡੀ ਐ, ਨਾਲ ਇਹਨਾਂ ਦੀ ਭੂਆ ਵੀ
ਕਦੋਂ
ਆਹ ਭੂਆ ਤਾਂ ਚੱਲ ਗਈ ਵਿਚਾਰੀ।
ਸਾਰਾ ਪਿੱਛਾ ਵੀ ਨਹੀਂ ਫਰੋਲ ਮਾਰਿਆ, ਭੂਆ ਵੀ ਲਿਆਈ। ਉਹ ਕਾਦੀਆਂ ਤੁਹਾਡੀਆਂ ਭੂਆ ਭਾ ਸਭ ਆਈਆਂ ਸੀ ਉੱਥੇ। ਇਹ ਐ ਨੇ ਰੱਖਿਆ, ਐ ਆਈ ਇਹ ਗੁੱਡੀ।
ਜਦੋਂ ਹਿੱਸਾ ਲੈ ਕੇ ਆਏ ਪਿੰਡੋਂ।
ਉਦਾਂ ਕਹਿੰਦੇ ਸੰਦੀਪ ਮੇਰਾ ਆ ਦੋਦਾ ਹੈ। ਇਹਨੇ ਕਹੀਏ ਛੱਡ ਦੇ ਪੇਗਲ, ਕਿਉਂ ਛੱਡ ਦੇ? ਮੈਂ ਨਿਆਣੇ ਨਹੀਂ ਪਿਆ, ਮੈਂ ਇੰਨਾ ਕੀਤਾ ਨਾ, ਮੈਂ ਨਹੀਂ 10 ਰੁਪਏ 20,000 ਰੁਪਏ ਜੋ ਉੱਥੇ ਡੁੱਲ। ਪਤਾ ਕੀ ਇਹ ਨਾਲ ਆ ਸਕੂਟਰ ਤੇ ਤੂੰ ਗਿਆ ਸੀ ਨਾਲ ਤੂੰ ਏਦਾਂ
ਮੈਂ ਨਹੀਂ ਜਾਂਦਾ।
ਉਹ ਨਹੀਂ ਗਿਆ, ਉਹ ਨਹੀਂ ਗਿਆ,
ਆ ਕੋਈ ਰਜਵਾੜਿਆ ਜੋ ਆ ਏਦਾਂ ਇਹਨਾਂ ਦੇ
ਮੈਂ ਸਾਲਿਆ ਖਾਨਦਾਨੀ ਢਿੱਲੋਂ ਦਾ ਮੁੰਡਾ।
ਉਹ ਤਾਂ ਫੌਜੀ ਅਣਖ ਵਾਲਾ ਆ।
ਢਿੱਲੋਂ ਦਾ ਮੁੰਡਾ ਇਹਨੇ ਤਾਂ ਖਾਂਦਾ ਦਿਖਾਉਣਾ ਹੀ ਆਪਣਾ।
ਮੁੰਡਾ ਮੇਰੀ ਗੱਲ ਸਾਨੂੰ ਸਨ ਆਪਣਾ ਸਨ ਕੀ ਕਹਿੰਦੇ ਹੁੰਦੇ ਆ, ਢਿੱਲੋਂ ਕੀ ਕਹਿੰਦੇ ਹੁੰਦੇ, ਸਨ ਲੱਗਦਾ ਕੀ, ਸਨ ਆਫ ਢਿੱਲੋਂ ਲੱਗਦਾ, ਪਰ ਜ਼ੀਰੋ ਕਰਤਾ ਤੇਰੀ ਬੋਟੀ ਨੇ ਤੈਨੂੰ ਆ।
ਮੈਨੂੰ ਕੀ ਪਤਾ ਕਿੱਦਾਂ ਕਰ ਦਿੱਤਾ।
ਨਹੀਂ ਮੈਂ ਵੀ ਕਰ ਦਿੱਤਾ ਵਾ ਸਾਲਿਆ, ਸਪੈਦੇ ਲਾਏ ਆ ਝਾਲ ਕੱਟਿਆ ਅੱਜ। ਆ ਲੈ ਇਹ ਏਦਾਂ ਆਈ ਇਹ ਇੱਕ ਮਿੰਟ ਤੁਹਾਨੂੰ ਦਿਖਾਉਣਾ ਤੇਰੇ ਸਾਰੀ ਐਕਟਿੰਗ ਦਿਖਾਉਣਾ।
ਨਹੀਂ, ਕਹਿੰਦਾ ਮੇਰਾ ਨਾਂ ਆ ਮੋਹਨ ਸਿੰਘ ਢਿੱਲੋਂ। ਹਾਂਜੀ, ਤੇ ਇੱਧਰ ਤੇਰੀ ਘਰ ਵਾਲੀ ਨੇ ਤੈਨੂੰ ਢਿੱਲੋਂ ਤੋਂ ਮੈਨੂੰ ਲੱਗਦਾ ਢਿੱਲਵਾਂ ਬਣਾ ਦਿੱਤਾ।
ਢਿੱਲੋਂ ਹੀ ਆ ਮੈਂ।
ਜੇ ਹਿਸਾਬ ਨਾਲ ਤੂੰ ਥੱਲੇ ਲੱਗਾ ਆ, ਇਹਦੀ ਤਾਂ ਦਾਲ ਥੱਲੇ ਨਹੀਂ ਲੱਗਦੀ ਘਰ ਵਾਲੀ ਤੇ, ਜਿਹੜਾ ਤੂੰ ਥੱਲੇ ਲੱਗਾ।
ਢਿੱਲੋਂ ਬਣਾ ਲਿਆ ਤੇ ਢਿੱਲੋਂ। ਕੋਈ ਨਾ, ਕੋਈ ਨਾ, ਤੇਰੀ ਵੀ ਵਾਰੀ ਆਉਣ ਵਾਲੀ, ਵਾਰੀ ਆਉਣ ਵਾਲੀ ਆ, ਏਦਾਂ ਹੀ ਹੋਣੀ, ਮੈਂ ਜਾ ਕੇ
ਇਹਨਾਂ ਦੀ ਵੀ ਵਾਰੀ ਆਉਣ ਵਾਲੀ ਆ, ਪੁੱਛਾਂਗੇ।
ਉਹ ਨਹੀਂ ਨਹੀਂ, ਇਹ ਥੱਲੇ ਨਹੀਂ ਉੱਪਰ ਲੱਗਾਂਗੇ ਅਸੀਂ, ਘਰ ਵਾਲੀ ਥੱਲੇ ਲਾਵਾਂਗੇ ਅਸੀਂ ਉਹ ਨਹੀਂ।
ਕਰਨੀ ਆ। ਹਾਂ,
ਪਤਾ ਕੀ ਹੋਇਆ? ਇਹ ਐ ਆਈ ਇਹ ਕਹਿ ਕੇ ਪਤਾ ਹੀ ਪਤਾ
ਲਓ ਜੀ, ਮਾਸੀ ਜਦੋਂ ਜਦੋਂ ਇਹਨਾਂ ਦੀ ਜ਼ਮੀਨ ਦਾ ਹਿੱਸਾ ਪਿਆ, ਮਾਸੀ ਕਿੱਦਾਂ ਆਈ?
ਓਏ ਖਰੇ ਟੈਂਪੂ ਟੂਪੂ ਚ ਧੱਕੇ ਤੁੱਕੇ ਖਾਂਦੀ ਆਈ ਖਰੇ ਨਹੀਂ ਖਰੇ ਪਿੰਡੋਂ ਗੱਡੀ ਕਰਾਈ 1000 ਰੁਪਈਆ ਦਾ ਤੁਹਾਡੇ 1500 ਗੱਡੀ ਵਾਲੇ ਲੈ ਐ ਆਈ ਇਹ।
ਚੁੰਨੀ ਤੈਨੂੰ ਲੈਣੀ ਨਹੀਂ ਆਉਂਦੀ।
ਆ ਇਹਦਾ ਪਰਸ, ਆ ਇਹਦਾ ਪਰਸ ਤੇ ਇਹ ਐ ਆਈ ਇਹ ਕਚਹਿਰੀਆਂ ਦੀ। ਮੈਂ ਕਿਹਾ ਲਵਾਜਾ ਇੱਕ ਆਇਆ ਦੋ ਆਇਆ ਪਤਾ 10 12 ਖੜੀਆਂ ਹੋ ਗਈਆਂ ਉੱਥੇ ਆ ਕੇ। ਸਾਲੇ ਇਹਨਾਂ ਦੇ ਇੰਨੇ ਮੁੰਡੇ ਨਹੀਂ ਜਿੰਨੀਆਂ ਕੁੜੀਆਂ ਜਮਾਈਆਂ ਹੀ ਘਰਦਿਆਂ ਨੇ।
ਨਹੀਂ ਤੇ ਫੇਰ ਹੈ ਓਏ
ਹਾਂ ਓਏ ਪੈਸੇ ਇਹਨੂੰ ਕਿਹਾ ਨਾ ਇਹ ਭੈਣੇ, ਮੰਮੀ ਕਹਿੰਦੀ ਛੱਡ ਦੇ 20,000 ਰੁਪਈਆ।
ਹਿੱਸੇ 'ਚ ਪੈਸੇ ਕਿੰਨੇ ਕਿੰਨੇ ਲਏ ਸੀ?
ਚੱਲ ਕਿਉਂ ਰਾਣਾ ਮੈਂ ਨਿਆਣੇ ਨਹੀਂ ਪਿਆ ਕੀ ਉਧਰ 20,000 ਕਰੰਟ ਮਾਰ ਕੇ ਜਿਹੜਾ ਇੰਨੀ ਪਿੱਛੇ ਹੋ ਕੇ ਗਈ ਆ। ਕਹਿੰਦੀ ਮੈਂ ਨਿਆਣੇ ਪਿਆ ਮੈਂ ਹੈ ਕੀ ਤਾਂ ਲੈ ਤੂੰ 20,000 ਚ ਮਹਿਲ ਪਾ ਲੈ।
ਨਹੀਂ ਮੈਂ ਵੇ ਵਿਆਹੇ ਆ ਉਹਨਾਂ ਦੇ ਨਿਆਣੇ।
ਵਿਆਹੇ ਆ।
ਮੈਂ
ਫੈਨ ਕਰੋ ਤਾਂ ਅੰਗੂਠਾ ਮੂਹਰੇ ਕਰਦਾ,
ਉਹਨੇ ਗੁੱਠਾ ਮੈਂ ਤਾਂ ਕਹਿੰਦੀ ਗੁੱਠਾ ਹੀ ਆ ਲੈ ਲਾ।
ਆ ਲੈ ਸੁਣ ਲਾ ਹੁਣ, ਸੁਣ ਲਾ ਕਰਾ ਲਈ।
ਉਹ ਕਹਿੰਦੀ ਮੈਂ ਤਾਂ ਗੁੱਠਾ ਹੀ ਲਾਉਣ ਵਾਲੀ ਆ। ਆ ਤੂੰ ਤਾਂ ਉੱਥੇ ਸਾਡੀ ਤੁਸੀਂ ਭੈਣ ਚੋ ਸਾਡੀ ਬੇਇੱਜ਼ਤੀ ਕਰਾਈ।
ਇੱਜ਼ਤ ਬਣਾਈ।
ਨਹੀਂ ਮੇਰੀ ਮੇਰੀ ਗੱਲ,
ਉਹ ਜਿਹਨੇ ਜ਼ਮੀਨ ਲੈਣੀ ਸੀ ਉਹ ਐ ਮੈਨੂੰ ਸਹੁੰ ਲੱਗੇ ਮੈਂ ਸੁਣਾ ਉਹ ਬੈਠਾ ਨਾ ਉਹ ਭਰਾਵਾ ਕਹਿੰਦਾ ਇਹ ਤੇ ਦੋ ਚਾਰ ਹੋਰ ਆ ਕੇ ਖੜ ਜਾਣੀਆਂ, ਕਹਿੰਦਾ ਇਹਨਾਂ ਦਾ ਨਿਬੇੜ, ਕਹਿੰਦਾ 2-4 ਲੱਖ ਗਾ। ਉਹ ਉਹਨੂੰ ਕਵੇ ਭਰਾਵਾ ਦੇ ਦੇ, ਮਿਹਨਤ ਵਾਲੀ ਗੱਲ ਆ। ਕਹਿੰਦਾ ਇਹ ਏਦਾਂ ਹੀ ਆ, ਕਹਿੰਦਾ ਇਹਨਾਂ ਦਾ ਖਲਾਰਾ ਹੀ ਆ। ਕਹਿੰਦਾ ਸ਼ੁਕਰ ਕਰ ਤੂੰ ਜ਼ਮੀਨ ਨਾਲ ਲੱਗਦੀ ਲੈਣ ਲੱਗਾ। ਮੈਨੂੰ ਸਾਲੇ ਉਹਦੇ ਮੈਂ ਛੋਟਾ ਜਿਹਾ ਸੀ, ਮੇਰੇ ਸੁਰਤ ਬਹੁਤ ਸੀ ਮੈਨੂੰ ਉਦੋਂ ਜਦੋਂ ਤੁਸੀਂ ਇਹ ਜਲੂਸ ਕੱਢਦੀਆਂ ਸੀ ਏਦਾਂ।
ਫਿਰ ਦੇਖਣ ਜਾਣਾ।
ਮੇਰਾ ਬੈਗ ਫੜਾ। ਬਹੁਤਾ ਬੋਲ ਨਾ, ਭੌਂਕ ਨਾ ਕੁੱਤੇ ਤਰ੍ਹਾਂ।
ਐ ਰਾਣੋ ਮੈਂ ਤਾਂ ਮਸੀ ਆਈ।
ਫੋਨ ਆਉਣਾ ਉਹਨਾਂ ਦਾ,
20,000 ਰੁਪਇਆ ਬਚਿਆ ਕੀ? 20, ਮੇਰੀ ਗੱਲ ਸੁਣ, ਗੱਡੀ ਕਿਰਾਏ ਤੇ ਲਗਾਈ ਇੱਥੋਂ ਕਰਕੇ 2000 ਗੱਡੀ ਵਾਲੇ ਦਾ ਨਿਕਲ ਗਿਆ 20,000 ਚੋਂ। ਤੇਰੇ ਮੇਰੇ ਯਾਰ ਕੇ 4-5 ਹਜ਼ਾਰ ਕਿਤੇ ਛੱਡਦੇ ਨਹੀਂ ਸੀ, ਹਨਾ?
ਛੱਡ ਦੇ।
4-5 ਹਜ਼ਾਰ ਉਹ ਨਿਕਲਿਆ, 10,000 ਨੂੰ ਤੂੰ ਧੱਕੇ ਸਾਰੀ ਦਿਹਾੜੀ ਉੱਥੇ ਕਚਹਿਰੀਆਂ ਚ ਖਾਦੇ।
ਨਹੀਂ, ਉਹ ਠੰਡਾ
ਉਹ ਸਾਡੇ ਸਾਹਮਣੇ ਦਾ ਬਿਨਾਂ ਨਹੀਂ ਵਿਕਣੀ ਸੀ।
ਅਸੀਂ ਸੈਨ ਕਰਨੇ ਸੀ ਕਿ ਨਹੀਂ ਅਸੀਂ ਭਾਵੇਂ 10 ਮਰਲੇ ਹੀ ਹੋਣ, ਲੱਖ ਨੂੰ ਮਰਲਾ ਸੀ।
ਓਹੋ, ਕਿੰਨੇ ਮਰੱਬੇ ਸੀ? 10 ਮਰਲੇ। ਭੈਣਾਂ ਕਿੰਨੀਆਂ ਸੀ?
ਸੁੱਖ ਨਾਲ ਅਸੀਂ ਸੀਗੀਆਂ
ਚਾਰ ਇਹਦੀਆਂ,
ਸੱਤ,
ਚਾਰ ਏ,
ਸੱਤ।
ਅੱਠ, ਚਾਰ ਇੱਧਰੋਂ ਅੱਠ,
ਚਾਰ ਅੱਠ ਤੇ ਅੱਛਾ ਭੂਆ
ਅੱਠ ਸੀ।
ਨੌਵਾਂ
ਵਿੱਚੇ ਰਹਿ ਗਏ।
ਉਹਦੇ ਸੜੇ ਅੱਠ।
ਨਹੀਂ ਬੂਆ ਅੱਠ, ਮਾਂ ਨਹੀਂ ਮੱਖਣ 10,
ਮੇਰੀ ਗੱਲ ਸੁਣੋ,
10 ਜੋ
ਲੱਭਾ।
ਲੱਭਾ 11, ਬੀਬੀ 12, ਜੋ ਤੇ ਉਹ
ਲੱਭਾ 11 ਫੇ ਜੋਗਾ 12।
ਮੇਰੀ ਗੱਲ ਸੁਣੋ ਤੁਸੀਂ ਮੇਰੀ।
ਜਿੰਨੇ ਮਰਲੇ ਨਹੀਂ ਉਹਨੇ ਜੀ ਵੱਧ ਗਏ, ਉਹਨੇ ਸਾਲੇ ਮਰਲੇ ਨਹੀਂ ਜਿੰਨੇ ਜੀ ਵੱਧ।
ਨਹੀਂ, ਮੇਰੀ ਗੱਲ ਸੁਣੋ। ਨਹੀਂ, ਮੇਰੀ ਗੱਲ ਸੁਣੋ।
ਭੈਣ ਚੋ ਅੱਧ ਭਾਗੀ ਚੜੀ ਚਵਾਰੇ ਰਸੋਈ।
ਮਰਲੇ 10 ਜੀ, ਇਹਨਾਂ ਦੇ ਘਰ ਦਾ ਹੀ ਟੱਬਰ 20 ਨਿਕਲੇ।
ਨਹੀਂ ਮੇਰੀ
ਨਾ ਤਾਂ ਖਿਚੜੀ ਚਵਾਰੇ ਚ ਰਸੋਈ ਬਣਾਉਂਦੇ ਆ।
ਨਹੀਂ, ਮੇਰੀ ਗੱਲ ਸੁਣੋ। 10 ਮਰਲਿਆਂ ਨੂੰ ਕਿੰਨੇ ਜਾਣੇ ਸੀਗੇ ਲੈਣ ਗਏ ਤੁਸੀਂ?
20 ਜਣੇ।
ਉਹ 10 ਵਾਲੇ ਕਿੱਥੇ ਸੀ?
20 ਜਣੇ।
ਤਿੰਨ ਸੀਗੇ।
ਅੱਠ, ਮੈਂ ਵੀ ਅੱਠ ਦੋ ਪਹਿਲਾਂ
ਇੱਕ ਮਿੰਟ।
ਤਿੰਨ ਵਾਲੇ।
8 2
10, 10, 11, 12, 13, 14, 15।
15 ਜਾਣੇ ਸੀ। 10 ਮਰਲਿਆਂ ਦਾ ਹਿੱਸਾ 15 ਜਾਣੇ ਤੁਸੀਂ ਲੈਣ ਗਏ।
ਲੱਖ ਨੂੰ ਮਾਰ ਲਿਆ। ਉਹ ਵਿਚਾਰੀ ਮੀਤੋ
ਨਹੀਂ, ਕੀ ਗੱਲ, ਪਲਾਟ ਚੰਡੀਗੜ੍ਹ ਲਿਆ ਸੀ ਜਿਹੜਾ 10 ਜਾਣੇ ਗਏ ਸੀਗੇ ਤੁਸੀਂ?
ਆਹੋ। ਕਰੋੜਾਂ ਦਾ ਵੀ ਕਿਹਾ ਸੀ,
ਹੈਂ?
ਕਿੰਨੇ ਦਾ?
ਕਰੋੜਾਂ ਦਾ।
ਕਰੋੜਾਂ ਦਾ।
ਉਹ ਮੈਂ ਵੀ ਕਹਾਂ ਸਾਡੀ ਸਾਲੀ ਇੰਨੀ ਚੜ੍ਹਾਈ ਕਾਹਦੇ ਆ, ਕਰੋੜ ਰੁਪਈਆ ਲੋਕੀ ਗੱਲਾਂ ਨਾਲ ਕਹਿ ਦਿੰਦੇ ਆ, ਇਹ ਨਹੀਂ ਪਤਾ ਸਾਡੀ ਮਾਂ ਪਿੱਛੋਂ ਕਰੋੜ ਰੁਪਈਆ ਲਿਆਈ ਆ।
ਮੈਂ ਨਾ ਕਹਾਂ ਮਾਂ,
ਸ਼ੁਕਰ ਕਰ ਉਹਨੂੰ ਰੋੜਪਤੀ ਨਹੀਂ ਬਣਾਤਾ, ਕਰੋੜਪਤੀ ਦੀ ਜਗ੍ਹਾ। ਉਹਦਾ ਵਿਚਾਰੇ ਦੇ ਕਰਮ ਚੰਗੇ ਨਿਕਲੇ ਜਿਹੜਾ ਆਪਣੀ ਰੋਟੀ ਫੇਰ ਵੀ ਖਾਈ ਜਾਂਦਾ। ਜੇ ਹਿਸਾਬ
ਉਹਦਾ ਕਿਤੇ ਵਿਚਾਰਾ ਧੱਕੇ ਧੁੱਕੇ ਖਾਂਦਾ ਫੌਜ ਚ ਚੱਲ ਗਿਆ, ਫਿਰ ਰਿਟਾਇਰ ਹੋ ਕੇ ਆ ਗਿਆ।
ਉਹਦਾ ਚੰਗਾ ਰਹਿ ਗਿਆ, ਬਚਾ ਹੋ ਗਿਆ, ਨਹੀਂ ਤਾਂ ਤੇ ਕਰੋੜਪਤੀ ਜਗ੍ਹਾ ਰੋੜਪਤੀ ਬਣਾ ਦੇਣਾ ਸੀ ਉਹਨੂੰ। ਸੱਚੀ ਗੱਲ, ਸੱਚੀ ਕਹਿੰਦਾ ਮੈਂ, ਸੱਚੀ ਬੁੱਢੀ ਔਖਾ ਐਨਕਾਂ ਲਾ ਕੇ ਰੱਖਿਆ ਕਰ, ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਗੋਰੇ ਮੁਖੜੇ।
ਚੱਲ ਆ ਗਲਾ ਸੁੱਕ ਦਾ ਠੰਡਾ ਫੜਾ।
ਉਹ ਦੇਖ ਤੂੰ ਠੰਡਾ ਪਹਿਲਾਂ ਮੈਂ ਲਿਆ ਕੇ ਰੱਖਿਆ ਆ।
ਇਹ 20,000 ਚੋਂ ਤਾਂ ਨਾ ਨਹੀਂ,
ਬਣਾ ਵੀ।
ਹੈ
20,000 ਚੋਂ ਤਾਂ ਨਾ ਨਹੀਂ ਇਹ।
ਆ
ਨਾ।
20,000, 20 ਸਾਲ ਹੋ ਗਏ ਆ।
ਸੈੱਟ ਵਾਲੀ ਗੱਲ ਫੇਰ ਹੈਗੇ।
ਫਿਰ ਅੱਛਾ ਸੈੱਟ
ਜਿਹੜਾ ਸੈੱਟ ਆ
ਕਿਹੜਾ ਸੈੱਟ?
ਕੋਈ ਸੈੱਟ ਨਹੀਂ, ਕੋਈ ਸੈੱਟ ਨਹੀਂ, ਐਵੇਂ ਭੌਂਕੀ ਜਾਂਦੇ ਕੁੱਤੇ ਵਾਂਗੂ ਜਵਾਨ।
ਉਹ ਭਰਾਵਾ, ਅਸੀਂ ਆਏ ਆ, ਨਾਨਕੇ ਵਾਲੇ ਨਹੀਂ ਆਏ ਹੈਗੇ, ਉਹੀ ਸੇਵਾ ਕਰਨ ਲੱਗ ਪਿਆ ਸਾਡੀ।
ਇਹਨੂੰ ਡਰੇ ਰਹਿੰਦਾ ਬੁੱਢੀ ਦਾ ਡਰ ਪਾਇਆ ਪਿਆ।
ਉਹਨੂੰ ਦੇ ਦੇ, ਮੁੰਡੇ ਨੂੰ ਵੀ ਦੇ।
ਨਹੀਂ, ਮੈਂ ਨਹੀਂ ਪੀਂਦਾ, ਮੈਂ ਇੱਦਾਂ ਹੀ,
ਮੇਰੇ ਹੱਥੋਂ ਮਿਲਿਆ ਨਹੀਂ ਇਹਨੂੰ।
ਨਹੀਂ, ਇਹ ਕੋਕ ਘੱਟੇ ਪੀਂਦਾ।
ਮੈਂ ਪੀਂਦਾ, ਮੈਂ ਕੋਕ ਪੀਂਦਾ ਨਹੀਂ, ਕੋਈ ਵੀ ਨਹੀਂ ਪੀਂਦਾ ਠੰਡਾ।
ਦੂਆ ਲਿਆ ਦੇਵਾਂ?
ਮੈਂ ਇਹ ਪੀਣੇ ਨੁਕਸਾਨ ਆ, ਇਹ ਨਹੀਂ ਪੀਣਾ, ਕੱਲਾ ਓਨਲੀ ਪਾਣੀ, ਵਾਟਰ।
ਤੁਸੀਂ ਪੀ ਲਓ, ਮੈਂ ਨਹੀਂ ਪੀਂਦੀ।
ਉਹ ਪੀ ਲਵੋ ਤੁਸੀਂ, ਪੀ ਲਵੋ, ਇਹਨੂੰ ਪੀਣਾ।
ਮੈਂ ਪੀਂਦਾ ਨਹੀਂ, ਸੱਚੀ ਨਹੀਂ ਪੀਂਦਾ। ਇਹਦਾ ਨੁਕਸਾਨ ਆ, ਮੈਂ ਨਹੀਂ ਪੀਂਦਾ। ਉਹ ਯਾਰ ਸਾਲਾ ਹੱਡ ਗਾਲਦਾ, ਇਹਦਾ ਕੋਈ ਫਾਇਦਾ ਥੋੜੀ ਆ।
ਲੈ ਦੱਸ।
ਕਦੇ ਤੇਰੇ ਬਾਹਾਂ ਬੂਹਾਂ ਦੁਖਣ ਲੱਗ ਪਈ ਤੂੰ ਕੋਟ ਇਹ ਭੈਣ ਦੇਖਦੀ ਆ।
ਆਏ ਚੱਕ।
ਹਾਂ, ਮੈਂ ਕਿਹਾ ਦੇਖੀ, ਇੱਧਰ ਹੀ ਦੇਖੀ।
ਸੂਟ ਬੜਾ ਸੋਹਣਾ ਪਾਇਆ। ਸੂਟ ਬਹੁਤ ਸੋਹਣਾ ਭੈਣ।
ਉਹੀ ਆ ਜਲੰਧਰ ਵਾਲਾ।
ਆਏ ਟਿਚਰਾਂ ਕਰਦੀ ਆ।
ਉਹੀ ਆ।
ਨਹੀਂ, ਮੇਰੀ ਗੱਲ ਸੁਣ, ਤੂੰ ਭੈਣ ਨੂੰ ਕਾਹਦੇ ਝੂਠ ਬੋਲੀ ਸੀਗੀ ਜਾਣ ਦਾ?
ਤੈਨੂੰ ਜਾਣਦਾ ਦੋ
ਮੇਰੀ ਗੱਲ ਸੁਣ, ਤੂੰ ਰਮਾਂਡਾ,
ਹੁਣ ਉਹ ਆ ਕੇ ਦੇਖ ਲਾ
ਨਹੀਂ ਲਏ ਤੂੰ।
ਤੂੰ ਰਮਾਂਡਾ ਦਾ ਝੂਠ ਕਿੱਦਾਂ ਬੋਲੀ?
ਤੇਰੇ ਫਿਕ
ਹੁਣ ਕਰ ਗੱਲ।
ਉਹ ਮੈਂ
ਨਹੀਂ, ਤੂੰ ਉੱਥੇ ਜਾ ਕੇ ਫੋਟੋਆਂ ਕਰਾਉਂਦੀਆਂ ਫੇ ਕੁੜੀਆਂ ਨਾਲ।
ਅੱਧੇ ਪਿੰਡ ਦੀਆਂ ਤਾਂ ਬੁੜੀਆਂ ਫਸਾਤੀਆਂ, ਅਗਲਿਆਂ ਦੇ ਘਰ ਫਸਾਦ ਪੈ ਗਏ ਆ।
ਇਹ ਲੈ,
ਤੇਰੇ ਵਾਂਗੂ ਅਗਲੀਆਂ ਝੂਠ ਬੋਲ ਕੇ ਗਈਆਂ ਹੋਊਗੀਆਂ,
ਉਹਨਾਂ ਨੂੰ ਪਤਾ ਸੀਗਾ।
ਤੇ ਤੂੰ ਕਾਹਦੇ ਝੂਠ ਬੋਲੀ?
ਉਹ ਮੈਂ ਤਾਂ ਉਹ
ਉਹ ਵਿਚਾਰਾ ਜੋਰੂ ਦਾ ਗੁਲਾਬ ਉਹ ਤਾਂ ਬਸ ਠੀਕ ਹੈ, ਜੋ ਮੇਰੀ ਘਰ ਵਾਲੀ ਕਹਤਾ ਉਹ ਵੀ ਸੱਚ ਆ।
ਹਾਂ
ਤੇ ਪਾਣੀ ਵੀ ਪਾ ਦਿੰਦੀ ਹੁੰਦੀ ਘਟੇ ਬਦੇ।
ਉਹ ਮਾਸੀ ਕਹਿੰਦੇ ਪਾਣੀ ਪੂਣੀ, ਉਹ ਦੇਖ ਲੈ ਮਨੀ ਕਹਿੰਦਾ ਪਾਣੀ ਪਾ ਦਿੰਦੀ ਹੁੰਦੀ ਜੇ ਭੋਰਾ ਘੱਟ ਹੋਵੇ।
ਇੱਕ ਵਾਰੀ ਨਾ ਕਮਲ ਦੇ ਦੋਸਤ ਆ ਗਏ, ਕਹਿੰਦਾ ਠੰਡਾ ਥੋੜਾ। ਇਹਨੇ ਕੀ ਕੀਤਾ, ਰਾਤ ਪਈ ਉਹ ਸੀ, ਇਹਨੇ ਵਿੱਚ ਪਾਣੀ ਪਾਤਾ।
ਆਹੋ, ਮੈਂ ਕਿੱਥੋਂ ਤੁਹਾਨੂੰ ਲਿਆ ਲਿਆ ਦੇਣਾ? ਮੈਂ ਕਿਹਾ।
ਪੰਜ ਗਲਾਸੀਆਂ ਪੂਰੀਆਂ ਕਰਨੀਆਂ ਸੀ ਇਹਨੇ।
ਇਹ ਸ਼ੁਰੂ ਤੋਂ ਮਾਸੀ ਮਾਸਟਰ ਮਾਈਂਡ ਰਿਹਾ।
ਉਹ ਇੱਕ ਮਿੰਟ। ਸਤਿ ਸ੍ਰੀ ਅਕਾਲ। ਕਰ ਭਲੀ ਜੈ। ਵਾਹਿਗੁਰੂ। ਉਹ ਚੱਲਣ ਦੇ, ਕੋਈ ਚੱਕਰ ਨਹੀਂ। ਉਹ ਮੇਰੀ ਗੱਲ ਤਾਂ ਸੁਣੋ। ਉਹ ਇੱਕ ਮਿੰਟ,
ਦੇਖੀ ਯਾਰ।
ਮਾਸਟਰ ਸ਼ੈਫ ਕਿੱਥੇ ਗਿਆ? ਆ ਲਓ ਭਾਈ, ਉੱਧਰ। ਭਾਈ ਦੱਸਿਓ ਕੀ ਕਿੱਥੇ ਆ ਦੂਜਾ ਭਾਜੀ, ਕਿੱਥੇ ਆ ਭਾਜੀ? ਯਾਰ ਮੇਨ ਬੰਦਾ ਰਹਿ ਗਿਆ।
ਭੈਣ ਚ ਨਾਮ ਕਰਿਆ ਗਿਆ।
ਉਹ ਰਿੱਕੀ
ਅੱਧੇ ਪਾੜ ਦੇ।
ਇਹ,
ਐਚ ਰੱਖੀ ਹੋਣੀ।
ਉਹ ਇੱਕ ਮਿੰਟ ਕਰ ਦੇ ਦੋ ਯਾਰ। ਉਹ ਰਿੱਕੀ, ਇਹ ਤੇਰੇ ਨਾਂ ਦਾ ਪ੍ਰਸ਼ਾਦ ਆ, ਨਿਕਲਿਆ ਤੇਰੇ ਨਾਂ ਦਾ, ਸਾਈਡ ਤੇ ਹੋ ਜਾ। ਉਹ ਕੇਲੇ ਵੀ, ਕੇਲੇ ਹੀ ਪਾਉਣੇ ਇਹਦੇ ਵਿੱਚ ਪਾਵਾਂਗੇ। ਇੱਕ ਮਿੰਟ ਭਾਜੀ ਨੂੰ, ਇੱਕ ਮਿੰਟ, ਇੱਕ ਮਿੰਟ, ਆ ਮਾੜਾ ਜਿਹਾ ਰੋਕ ਲਿਓ ਆ।
ਆਇਆ ਕਰ ਦੇ ਫੜਾਈ ਓਏ।
ਹਾਂ, ਕਹਿੰਦਾ ਵੱਡੇ ਭਾ ਹੋਰ ਕਹਿ ਵਾ ਯਾਰ, ਲੈ ਫੜ।
ਨਾ ਪਾ, ਬਹੁਤ ਆ ਭਾਜੀ, ਨਾ ਪਾ।
ਉਹ ਇੱਧਰ ਫੇ ਮਹਾਰਾਜ ਦੇ ਆ ਜਾਂਦੇ ਆ।
ਥੋੜਾ ਥੋੜਾ ਪਾਈ ਆ।
ਇੱਧਰ ਨੂੰ ਆ ਜਾ ਭਾਈ। ਉਹ ਪਿੱਛੇ ਬੰਦੇ ਫੇ ਉਦਾਂ ਹੋ ਜਾਂਦੇ ਆ ਨਾ।
ਬਾਅਦ ਚ ਪਾ ਦੇਵਾਂਗੇ, ਰਲਾ ਦੇਵਾਂਗੇ।
ਉਹ ਇੱਕ ਮਿੰਟ ਮੇਰੀ ਗੱਲ ਸੁਣ ਲਓ, ਪੰਜ ਸੱਤ ਜਣੇ ਮਾੜੇ ਜਿਹਾ ਫਰੂਟ ਨੂੰ ਹਵਾ ਤਾਂ ਆਉਣ ਦਵੋ। ਅੱਧਾ ਤੁਸੀਂ ਕਮਲ ਪਾਇਆ ਜਿੰਨੇ ਜਣੇ ਖੜੇ ਆ। ਉਹ ਰਹਿਣ ਦੇ, ਉਹਨੂੰ ਫੜ ਲੈਣ ਦੇ, ਮੇਨ ਬੰਦਾ ਯਾਰ, ਸਵੇਰ ਦਾ ਫਰੂਟ ਕੱਟਣ ਲੱਗਾ। ਤੂੰ ਖੜ ਯਾਰ ਇੱਥੇ।
ਓਏ ਯਾਰ ਤੂੰ ਦੱਸ ਕੀ ਪਾਉਣਾ? ਇਹਨਾਂ ਨੇ ਕਿਹੜਾ ਡਿਗਰੀ, ਇਹਨਾਂ ਨੇ ਕਿਹੜਾ ਡਿਗਰੀ ਲਈ ਆ? ਉਹ ਤੈਨੂੰ ਪਤਾ ਕੱਖ? ਤੈਨੂੰ ਪਤਾ ਕੁਛ? ਤੂੰ ਉਹਨੂੰ ਫੜਾ। ਆਹੋ।
ਕੇਲੇ ਆਲੇ ਕਾਲਾ ਕਾਲਾ
ਉਹ ਇਧਰੋਂ ਲੈਂਦੇ ਨਹੀਂ ਵਿੱਚ, ਤਾਂ ਨਹੀਂ ਲਿਆ ਐਵੇਂ ਦੁੱਖ ਹੋਊਗਾ ਆਪਾਂ ਨੂੰ, ਤਾਂ ਨਹੀਂ ਲਿਆ ਮੈਂ। ਉਹ ਉਧਰ ਦੇਖੀ ਦੇਖੀ, ਉਧਰ ਬੀਬੀ ਘਟ ਗਿਆ। ਮੇਰੀ ਗੱਲ ਸੁਣ, ਇੱਕ ਅੰਦਰ ਪੁੱਠਾ ਹੋ ਕੇ ਲੰਮਾ ਹੋ ਕੇ ਪਿਆ, ਹੁਣ ਤੇਰਾ ਵੀ ਬੀਬੀ ਘਟਿਆ ਆ, ਮੱਥੇ ਤੇ ਦਰਗਾਹ ਦੇ ਹੱਥ ਰੱਖਿਆ।
ਮੈਂ ਉੱਤੇ ਧੁੱਪ ਪੈਂਦੀ ਸਾਹਮਣੇ ਬੀਬੀ ਨਹੀਂ ਮੈਨੂੰ ਭੁੱਖ ਲੱਗੀ ਹੋਆ।
ਨਹੀਂ ਨਹੀਂ, ਤੇਰਾ ਹੁਣ ਬੀਬੀ ਘਟ ਗਿਆ। ਨਹੀਂ ਭੁੱਖ ਨਹੀਂ, ਫਿਰ ਰੰਗ ਵੀ ਲਾ ਲਿਆ, ਬੀਬੀ ਘਟਣਾ ਹੈ।
ਮੈਂ ਸੇ ਖਾਣੇ ਆ, ਮੈਂ ਡੱਬਾ ਲੈ ਕੇ ਆਇਆ, ਉਹ ਚ ਪਾ ਦੀ ਮੇਰੇ ਲਈ ਤੇ ਡੈਡੀ ਲਈ, ਮੰਮੀ ਲਈ।
ਨਾਸ਼ਪਾਤੀ ਸਪੈਸ਼ਲ।
ਆ ਮੁੰਨੀ ਆਪਣਾ, ਇਹ ਤੁਹਾਡਾ ਰਿਸ਼ਤੇਦਾਰ ਆ। ਇਹ ਸਕੂਲੇ ਕੁੜੀਆਂ ਨੂੰ ਕਹਿੰਦਾ ਮੇਰੇ ਮਾਸੀ ਦੇ ਮੁੰਡੇ ਮਨੀ ਸ਼ੋਕਰ
ਇਹ ਲੈ ਲਿਆ ਆਪਾਂ।
ਲੈ ਉੱਤੇ ਕਰਦਾ ਬਾਈ।
ਸ਼ੋਕਰ। ਹੁਣ ਸਨੇਪਾਂ ਬਣਾਈਆਂ ਹੋਣਾ ਇਹਨੇ ਅੱਜ, ਇਹਨੇ ਸਾਰੀਆਂ ਸੇਵ ਕਰ ਲੈਣੀਆਂ, ਹਫ਼ਤੇ ਦੀ ਹਫ਼ਤੇ ਪਾਉਣੀਆਂ ਇਹਨੇ।
ਹਾਂ
ਇਹਨੇ ਸਾਰਿਆਂ ਨੂੰ ਦੱਸਣਾ, ਮੈਡਮਾਂ ਨੂੰ ਦਿਖਾ ਦਿੰਦਾ ਵੀ ਮੈਡਮ ਜੀ ਮੇਰੀ ਮਾਸੀ ਦੇ ਮੁੰਡੇ। ਇੱਦਾਂ ਹੀ ਕਰੀ ਹੁਣ ਹਫ਼ਤਾ ਪੂਰਾ ਕਰਨਾ।
ਉਹ ਮੁਰੀ ਸੱਚੀ ਗੱਲ ਆ
ਉਹਨੇ ਦੱਸ ਸਹੀ ਗੱਲ ਇੱਦਾਂ ਕਰਦਾ।
ਨਾ ਨਾ ਉੱਤੇ ਕਰੀ ਜਾਂਦਾ ਭਾਜੀ, ਉੱਤੇ ਕਰੀ
ਹੈ।
ਵੀ ਇੱਕ ਦਿਨ ਸਨੈਪ ਜੀ ਪਾ ਦੇ, ਕਹਾ ਸੱਚੀ ਰਿਸ਼ਤੇਦਾਰ ਆ।
ਜਾਂਦਾ।
ਕਿੰਨਵੀਂ ਚ ਹੋ ਗਿਆ? 12ਵੀਂ ਚ ਹੋ ਗਿਆ, ਚੱਲ ਪਾਸ ਹੋ ਜਾਊ।
11ਵੀਂ।
ਉਹ ਦੇਖ ਪੂਰਾ ਐਨ ਪੂਰਾ ਰੱਖੋ ਖਿੱਚ ਕੇ ਕੰਮ ਨੂੰ ਮੁੰਡੇ ਸੇਵਾ।
ਇੱਧਰ ਇੱਧਰ ਆਵਾਂ ਤੇ ਬੰਨਣ ਲੱਗਾ।
ਇੱਧਰ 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 ਬਾਬਾ ਜੀ, ਰਿੱਕੀ ਰਿੱਕੀ ਹੁਣੀ ਆ ਜਾਓ ਭਾਜੀ, ਆ ਜਾਓ ਆ ਜਾਓ, ਰਿਬਨ ਆਓ ਤੁਸੀਂ ਵੀ ਬੰਨੋ ਰਿੱਕੀ ਜੀ ਦੇ ਵੀ ਮੱਥਾ ਟੇਕ ਕੇ।
ਮੁੰਡਾ ਤਾਂ ਸੁੱਤਾ ਪਿਆ ਤੁਹਾਡਾ ਜਾਂਦਾ।
ਲੈ ਬਈ ਔਜਲਾ ਔਜਲਿਆ ਖਿੱਚਦਾ ਕੰਮ ਨੂੰ ਪੂਰਾ।
ਇਹ ਅੱਜ ਪੱਗ ਬੰਨੀ ਮੁੰਡਾ ਤਿਆਰ ਕੀਤਾ ਆਪਾਂ ਇਹ।
ਸਹੀ ਹੈ ਸਹੀ ਹੈ।
ਆ ਨਹੀਂ ਨਹੀਂ ਨਹੀਂ, ਆ ਫੜ ਆ, ਇੱਕ ਮਿੰਟ ਇੱਕ ਮਿੰਟ ਇੱਕ ਭਾਈ, ਆ ਫੜ ਅੱਧਾ ਚੱਕ।
ਇਹ ਬੜਾ ਭਜਾਇਆ ਵਾ।
ਐ ਕਹਿੰਦਾ ਮੋਦੀ ਬਹੁਤ ਬਣ ਜਾਂਦੇ ਆ ਕੇ ਵਿੱਚੋਂ ਹੋਰ ਹੀ ਆਪ।
ਏਦਾਂ ਨਹੀਂ, ਏਦਾਂ ਏਦਾਂ ਨਹੀਂ, ਏਦਾਂ।
ਓ ਯਾਰ ਭਾਜੀ ਫੜਾ ਦੇ ਯਾਰ ਔਜਲਿਆ, ਤੈਨੂੰ ਕਹਾਂ ਵੀ ਯਾਰ ਮੇਰਾ ਕੀ ਕਸੂਰ ਆ, ਪਹਿਲਾਂ ਇਹ ਦੱਸੋ।
ਹੁਣ ਨਹੀਂ ਹਲਦੀ ਜੋੜਿਆ ਕਰਨਾ, ਪਰਨਾ ਬੰਨਤਾ ਜਿਹਦੇ।
ਸਹੀ ਆ। ਸਤਿ ਸ੍ਰੀ ਅਕਾਲ। ਲਿਆਓ ਬਈ ਹੁਣ ਫਰੂਟ ਚੱਕ ਲਿਆਓ, ਚਲਾਈਏ ਫੇ।
ਬਾਬਾ ਜੀ ਲੜਨਾ ਲਾੜਾ ਜੋੜਦੇ ਸਾਰੇ ਬੰਨੇ ਬਾਬਾ ਜੀ।
ਜਿੰਨੇ ਪਰਨੇ ਹੁਣ ਸਾਰੇ ਇਹਦੇ ਔਜਲੇ ਦੇ ਬੰਦੜੇ ਆ। ਇੱਧਰ ਆ ਪਰਨਾ ਬੰਨ ਹੁੰਦਾ, ਰਿੱਕੀ ਫੀਲਿੰਗ ਹੀ ਲਈ ਜਾਂਦਾ, ਰਿੱਕੀ ਫੀਲਿੰਗ ਹੀ ਲਈ ਜਾਂਦਾ ਹੈ ਓਏ।
ਲੜ ਹੋਰ ਰੰਗ ਦਾ ਨਹੀਂ ਸਹੀ ਹੁੰਦਾ।
ਲੜ ਉਹ ਨਹੀਂ, ਉਹ ਔਜਲੇ ਸੱਚੀ ਉਹ ਸੌ ਸੌ ਲੱਗੇ ਸਿਰਾ ਹੀ ਬੰਨਿਆ ਕਿਹੜੇ ਭਾਜੀ ਨੇ ਆ, ਇਹ ਵੀ ਤੁਹਾਨੂੰ ਪਤਾ ਹੀ ਆ।
ਰਿੱਕੀ, ਥੱਲੇ ਫੱਟਾ ਰੱਖ, ਭਾਈ ਨੂੰ ਦਿੱਕਤ ਹੁੰਦੀ ਆ ਬੰਨਣ 'ਚ। ਫੱਟਾ ਫੁੱਟਾ ਰੱਖ ਥੱਲੇ।
ਪੱਗ ਦਾ ਕੰਪੀਟੀਸ਼ਨ ਚੱਲਦਾ ਸੀ। ਸਪੋਰਟ ਸ਼ੂ ਨਹੀਂ ਦੇਖੇ ਉਹਦੇ ਪਏ ਹੋਏ ਨੇ, ਦੌੜ ਕੇ ਦੇਖਿਓ ਵੀ ਬਰਾਬਰ।
ਲੈ ਓਏ ਰਿੱਕੀ, ਓ ਮਾਈ ਗੌਡ। ਰਿੱਕੀ, ਆ ਝਰੀਟਾਂ ਆਈਆਂ ਕਾਹਦੀਆਂ ਆ ਧੌਣ ਤੇ? ਕੀ ਹੋਇਆ, ਕੀ ਹੋਇਆ? ਮਤਲਬ ਖਿਝਿਆ ਫਿਰਦਾ। Ricky, excuse me sir, hello, excuse me, Ricky, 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 ਕੀ ਰਿੱਕੀ ਮਾੜਾ ਜਿਹਾ, ਰਿੱਕੀ, ਰਿੱਕੀ, ਮੇਰੀ ਗੱਲ ਸੁਣ, ਮੇਰੀ ਗੱਲ। ਕੀ ਮੈਨੂੰ ਏਦਾਂ ਲੱਗਦਾ ਜਿੱਦਾਂ ਯਾਰ ਤੂੰ ਚਾਈਨਾ ਮਾਲ ਜਿਹਾ ਹੁੰਦਾ ਆ, ਸੁਪਰ ਮਾਰੀਓ ਗਲੂ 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 ਗਲੂ। ਓ ਰਿੱਕੀ, ਉਹ ਬਾਬਿਆਂ ਦੇ, ਮੇਰੀ ਗੱਲ ਸੁਣ ਲਾ, ਇੱਕ ਗੱਲ ਸੁਣ ਲਾ, ਬਾਬਿਆਂ ਦੇ ਆਏ ਆ, ਕੋਈ ਗਲਤ ਕੰਮ ਨਹੀਂ ਕਰਦੇ, ਕਿਉਂ ਜੀ? ਠੀਕ ਨੀ? ਮੁੰਡੇ ਬੋਰ ਥੋੜੀ ਹੋਣ ਦੇਣੇ ਸੀ ਆਪਾਂ, ਕਿਉਂ ਭਾਜੀ? ਹੈਨਾ? ਬੋਰ ਥੋੜੀ ਹੋਣ ਦੇਣੇ ਸੀ ਸਾਰੇ, ਮਾੜਾ ਮਾੜਾ ਨਾਲ ਸ਼ੁਗਲ ਮੇਲਾ ਵੀ ਚਾਹੀਦਾ ਆ, ਹੈਨਾ? ਹੈਲੋ, ਕਰਦਾ ਕਿੱਦਾਂ ਘਸਾਉਣਾ ਤੂੰ? ਬੈ ਗੱਲ ਆ, ਜਿਗਰਾ ਭਾਜੀ ਹੁਣਾਂ ਦਾ ਈ। ਗਾਂਹ ਵਾਸਤੇ ਨਾ ਜੇ ਦੋ ਪੇਟੀਆਂ ਹੋਰ ਚੱਕ ਕੇ ਲਿਆਂਦੀਆਂ ਨਾ ਜੀ, ਬਾਜੀਆਂ ਲੈ ਲਓ। ਇਹ ਤੁਹਾਤੋਂ ਕੱਟ ਨਹੀਂ ਹੋਣੀਆਂ, ਬੁੜੀਆਂ ਤੋਂ ਖਾ ਕਿੱਦਾਂ ਹੋਊਗੀਆਂ? ਮੈਨੂੰ ਇਹੀ ਟੈਨਸ਼ਨ ਪਈ ਓ ਆ। ਹੈਂ? ਹੋਰ ਕਿਆ, ਅੱਧਿਆਂ ਨੇ ਤਾਂ ਗਾਲਾਂ ਹੀ ਕੱਢਣੀਆਂ, ਨਿੱਜ ਹੁਣ ਕੱਚੀਆਂ ਹੀ ਚੱਕ ਲਿਆ, ਇਹਨਾਂ ਨੂੰ ਕੀ ਪਤਾ ਚੀਜ਼ਾਂ ਲੈਣ ਦਾ।
ਕਰਦਾ ਤਾਂ ਵਿੰਗੀਆਂ ਕਰਤੀਆਂ। ਵਿਛਾ ਦੇ ਉਸਤਾਦ, ਰੱਖ ਦੇ। ਕੱਪੜਾ ਨਹੀਂ ਮਾਰਨਾ।
ਉਹ ਮਾਰ ਦੇ ਕੱਪੜਾ ਉੱਪਰ ਲੈ ਕੇ ਕੋਈ।
ਲੈ ਵੇ ਮੁੰਡੇ ਸੇਵਾਦਾਰ ਆ ਇਹ ਆਪਾਂ। ਉਹ ਭਾਜੀ ਹੁਣਾਂ, ਉਹ ਸੋਨੇ, ਭਾਜੀ ਹੁਣਾਂ ਦਾ ਟਾਈਮ ਪੂਰਾ ਹੋ ਗਿਆ ਲੱਗਦਾ। ਜਿੱਦਾਂ ਜਿੱਦਾਂ ਇੰਜਣ ਬਲੋ ਮਾਰੀ ਜਾਂਦੇ, ਉਦਾਂ ਉਦਾਂ ਲੰਮੇ ਪਈ ਜਾਂਦੇ ਆ। ਸ਼ਿਕੰਜਵੀ ਸ਼ਕੁੰਜਵੀ ਪੁੱਛ ਲਓ।
ਉਹ ਸਰੋਂ ਆ। ਜੱਗੇ ਲੈਂਦਾ ਨਾ? ਨਹੀਂ, ਸੈੱਟ ਨਹੀਂ ਕੰਮ।
ਭਰਾ ਜੀ, ਠੰਡੀਆਂ ਪੱਟੀਆਂ ਰਖਾ ਲਓ।
ਜੱਗੇ, ਓ ਜੱਗੇ।
ਭਾਜੀ, ਵਿਸ਼ਨੂੰ ਦੇ ਮੁੰਡੇ ਤੋਂ ਠੰਡੀਆਂ ਪੱਟੀਆਂ ਰਖਾ ਲਓ।
ਇਹਨੇ ਭੈਣ ਜਾਣ ਕੇ ਮੋਟੀ ਕਰਾਈ ਆ।
ਲੈ ਮੇਰੀ ਗੱਲ ਸੁਣ ਲਓ।
ਕਹਿੰਦਾ ਮੇਰਾ ਬਣਦਾ ਨਹੀਂ ਕੁਛ, ਮੈਂ ਕਿਹਾ ਚੱਜ ਨਾਲ ਵੱਟ ਦੇ ਫੇਰ।
ਹੁਣ ਤਾਂ ਮੈਨੂੰ ਲੱਗਦਾ ਉਹ ਡਾਕਟਰ ਵਾਲਾ ਬਣੂ ਕੁਛ, ਮੈਨੂੰ ਲੱਗਦਾ ਡਾਕਟਰਾਂ ਦਾ ਹਿਸਾਬ ਕਿਤਾਬ ਬਣੂ।
ਆ ਕਿੰਨੇ ਕੁ ਰਹਿ ਗਏ ਸੋਨਿਆ?
ਬਸ।
ਅਬੇ ਆ ਲੈ ਜਾਓ।
ਹੋ ਗਏ, ਹੋ ਗਏ। ਲਓ ਬਈ, ਇਹ ਬਲੌਗ ਨਹੀਂ ਹੈਗਾ, ਇਹ ਆਪਣੇ ਸਾਰੇ ਭਰਾਵਾਂ ਦਾ, ਸੇਵਾਦਾਰਾਂ ਦਾ ਪਿਆਰ ਕਰਦੇ, ਜਿੱਦਾਂ ਮਤਲਬ ਇੰਨੇ ਪਿਆਰ ਨਾਲ ਪੂਰੇ ਰਲ ਮਿਲ ਕੇ ਸੇਵਾ ਕਰਦੇ ਆ, ਉਹ ਆਪਾਂ ਚੀਜ਼ ਅਪਲੋਡ ਕੀਤੀ ਆ।
ਉਹਨੇ ਲੂਣ ਲਾਣ ਕਿੱਥੇ ਰੱਖਿਆ?
ਇਹ ਬਲੌਗ ਨਹੀਂ ਹੈਗਾ, ਇਹ ਸੇਵਾਦਾਰ ਜਿਹੜੇ ਆਪਣੇ ਰਲ ਮਿਲ ਕੇ ਭਰਾ ਜਿਹੜੀ ਸੇਵਾ ਕਰਦੇ ਆ, ਇਹ ਉਹਨਾਂ ਦਾ ਆਪਾਂ ਸਾਰਾ ਦਿਖਾਇਆ ਆ ਕਿ ਮਤਲਬ ਆਪਾਂ, ਹੁਣ ਲਾਓ, ਇੱਧਰ ਮਾੜੀ ਵਧੀਆ ਗੱਲ ਕਰਦਾ ਮੈਂ, ਠੀਕ ਆ ਬਾਈ? ਟੋਕ ਸੋਹਣਿਆ, ਤੇਰਾ ਆਹੀ ਕੰਮ ਰਿਹਾ।
ਓਏ ਆਪ ਮਾਮਾ ਨੇ ਡਿਊਟੀ ਸਾਂਭੀ ਨਹੀਂ ਬਣਾਉਣੀ।
ਆਹੋ, ਮੈਂ ਆ ਡਿਊਟੀ ਕਿੰਨੀ ਥੱਕ ਜਾਂਦੀ ਆ। ਤੇ ਇਹ ਮਤਲਬ ਅਸੀਂ ਆਪਣੀ ਸੇਵਾ ਵੀ ਆ, ਪਿਆਰ ਵੀ ਆ, ਬਸ।
ਦੀ ਸਾਹਮਣੇ ਘਰੇ ਸਾਹਮਣੇ।
ਗੱਲ ਸੁਣ ਲਾ ਸੋਨੇ, ਮੇਰੀ ਗੱਲ ਸੁਣ ਲਾ, ਮੈਨੂੰ ਰੋਣਾ ਆ ਜਾਣਾ।
ਇੱਥੇ ਲੈ, ਤੈਨੂੰ ਬਣਾ ਦੇਣਾ। ਆ ਵਾਲਾ।
ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲ ਸੱਚੇ ਦਰਬਾਰ ਕੀ ਜੈ। ਅਕਾਲ। ਸਤਿ ਸ੍ਰੀ ਅਕਾਲ।